ਦੇਖੋ ਬਈ, ਬਾਈ ਦਾ ਲ੍ਹਸਣ ਗੰਢੇ ਤਿਆਰ ਕਰਨ ਦਾ ਦੇਸੀ ਤਰੀਕਾ। ਬਾਈ ਕਹਿੰਦਾ ਕੋਈ ਸਪਰੇਅ ਨਹੀਂ ਕਰਨੀ, ਕੋਈ ਯੂਰੀਆ ਨਹੀਂ ਪਾਣੀ, ਕੁਛ ਨਹੀਂ ਕਰਨਾ। ਆਰਗੈਨਿਕ ਤਰੀਕੇ ਨਾਲ ਬਾਈ ਕਹਿੰਦਾ ਵੀ ਜਿਹੜੇ ਲ੍ਹਸਣ ਗੰਢੇ ਤਿਆਰ ਹੋ ਜਾਂਦੇ ਆ। ਇਹ ਕੀ ਤਰੀਕਾ ਹੈ ਬਾਈ, ਕਿਹੜਾ ਤਰੀਕਾ ਇਹ?
ਇਹ ਬਾਈ ਆਪਾਂ ਗਰਮ ਕਰ ਰਹੇ ਹਾਂ ਅੱਜ ਦਵਾਈ ਜਿਹੜੀ ਇਹ।
ਫੇਰ ਉਹੀ ਗੱਲ ਹੋ ਗਈ ਯਾਰ, ਫੇਰ ਕਹਿੰਦਾ ਨਾਲੇ ਸਪਰੇਅ ਨਹੀਂ ਪਾਣੀ, ਨਾਲੇ ਕੁਛ ਨਹੀਂ ਪਾਉਣਾ, ਫੇਰ ਸਪਰੇਅ ਗਰਮ
ਬਾਈ ਆਰਗੈਨਿਕ ਹੀ ਆ ਗਈ ਇਹ। ਇਹ ਚ ਕੋਈ ਕੈਮੀਕਲ ਜਾਂ ਇਹ ਜਿਹਾ ਸਿਸਟਮ ਨਹੀਂ ਪਾਇਆ ਹੋਇਆ। ਅੱਛਾ। ਇਹ ਆ ਗਿਆ ਬਾਈ ਨਿੰਮ ਦਾ ਤੇਲ ਆਪਣਾ ਓਰੀਜਨਲ ਆ, ਓਰੀਜਨਲ ਦੀ ਗਾਰੰਟੀ ਇਹ ਆ।
ਠੀਕ ਹੈ ਬਾਈ।
ਨਿਸ਼ਾਨੀ ਇਹ ਹੁਣ ਜੰਮਿਆ ਪਿਆ ਬਾਈ। ਹਾਂ। ਹੁਣ ਇਹ ਆਪਾਂ ਗਰਮ ਕਰਨ ਲੱਗ ਰਿਹਾ, ਦੇਖੋ ਪਾਣੀ ਚ ਡੇਗ ਕੇ।
ਹੁਣ ਗਰਮ ਹੋਊ ਫੇਰ ਵਰਤਿਆ ਜਾਊ।
ਗਰਮ ਕਰਕੇ ਆਪਾਂ ਵੀ 5-4 ਗ੍ਰਾਮ ਇੱਕ ਢੋਲੀ ਚ ਪਾ ਕੇ ਇਹਦੀ ਡੋਜ਼ ਆ, ਫੇਰ ਸਪਰੇਅ ਕਰਾਂਗੇ।
ਇਹ ਤਾਂ ਫਿਰ ਯਾਰ ਬਾਈ ਲੱਗ ਹੀ ਬਹੁਤ ਜਾਊ ਇੱਕ ਬੋਤਲ, ਹੁਣ ਜਿਵੇਂ ਰੋਜ਼ ਪਾਣੀ ਪੈ ਗਈ ਜੀ।
ਨਾ, ਰੋਜ਼ ਨਹੀਂ ਪਾਉਣੀ ਬਾਈ, ਆਪਣੇ ਮਹੀਨੇ ਚ ਇੱਕ ਵਾਰੀ ਕਰਦੇ ਬਹੁਤ ਆ। ਹੁਣ ਆਪਣੇ ਆਪਣਾ ਲਹਸਣ ਕਿੱਡਾ ਕਿੱਡਾ ਹੋ ਰਿਹਾ, ਉਹ ਚ ਇੱਕ ਵਾਰੀ ਸਪਰੇਅ ਕਰ ਦਾਂਗੇ। ਇਹ ਆ ਜੰਮਿਆ ਪਿਆ ਸੀ, ਹੁਣ ਤਾਂ ਬਹੁਤ ਨਰਮ ਹੋ ਗਿਆ ਨਾ ਇਹ।
ਮਤਲਬ ਵੀ ਸਿਆਲ ਚ ਜੰਮ ਜਾਂਦਾ ਹੈ।
ਹੁਣ ਆਪਣੇ ਗੰਢੇ ਲਾਏ ਹੋਏ ਨੇ, ਲਹਸਣ ਲਾਇਆ ਹੋਇਆ ਜਾਂ ਕੋਈ ਵੀ ਚੀਜ਼।
ਢੋਲੀ ਮਗਰ ਕਿੰਨਾ ਪਾਣਾ ਜੀ, ਸਪਰੇਅ ਕਰਨੀ ਆ?
10 ਕੁ ਗ੍ਰਾਮ ਪਾ ਦੇ ਬਾਈ।
ਢੋਲੀ ਮਗਰ?
ਬਾਹਲਾ ਵੀ ਨਾ ਪਾਵੇ, ਨਹੀਂ ਮਚਾ ਹੁੰਦਾ ਇਹ।
ਇਹ ਵਰਤਣਾ ਉਹਦੇ ਵਾਸਤੇ ਬਈ, ਜਿਵੇਂ ਹੁਣ ਆਪਾਂ ਕਿਸੇ ਕੀਟਨਾਸ਼ਕ ਵਰਤਦੇ ਹਾਂ, ਕੀਟਨਾਸ਼ਕ ਦੀ ਜਗ੍ਹਾ ਤੇ ਵਰਤਣਾ ਇਹ।
ਜਿੱਥੇ ਬਈ ਸਿਉਂਖ ਆਉਂਦੀ ਹੈ ਯਾਰ, ਜਿਵੇਂ ਤੁਸੀਂ
ਗਰੋਥ ਪ੍ਰਮੋਟਰ ਨਹੀਂ ਹੈਗੇ ਇਹ, ਕੀਟਨਾਸ਼ਕ ਦੀ ਜਗ੍ਹਾ ਤੇ ਵਰਤਣਾ।
ਇਹ ਆਪਾਂ ਨੂੰ ਸਾਰਿਆਂ ਨਾਲੋਂ ਵੱਡੀ ਗੱਲ ਵੀ ਮਿਲੂ ਕਿੱਥੋਂ ਇਹ, ਹੁਣ ਕਈ ਕਿਸਾਨ ਭਰਾ ਪੁੱਛਣਗੇ। ਇਹ ਬਈ ਆਪਣੇ ਸਪਰੇਅ ਵਾਲੀ ਦੁਕਾਨਾਂ ਤੋਂ ਮਿਲ ਜੂਗਾ। 80 ਕੁ ਰੁਪਈਆਂ ਦਾ ਲੀਟਰ ਆ ਇਹ।
ਠੀਕ ਆ। 80 ਰੁਪਈਆਂ ਦਾ ਲੀਟਰ।
80 ਰੁਪਈਆਂ ਦਾ ਲੀਟਰ ਆ, ਸਕਰੀਨਸ਼ਾਟ ਮਾਰ ਲਓ।
ਐਂ ਤਾਂ ਕਿਤੇ 100 ਦਾ ਵੀ ਹੋ ਸਕਦਾ ਹੈ, ਥੋੜਾ ਮੋਟਾ ਉੱਤੇ ਥੱਲੇ ਹੋ ਸਕਦਾ ਹੈ।
ਐਂ ਤਾਂ ਬਈ ਹੁਣ ਆਪੇ ਆਪਦਾ ਆਪਦਾ ਰੇਟ ਹੁੰਦਾ।
ਥੋੜਾ ਨੇੜੇ ਦਿਖਾਈਂ ਬਾਈ, ਨੇੜਿਓਂ।
ਵੀ 80-90 ਰੁਪਏ ਯਾਰ, ਨਾਰਮਲ ਵੀ 100 ਰੁਪਏ ਲਾ ਲਓ ਤੁਸੀਂ।
ਆਹ ਚੀਜ਼ ਹੈ।
ਬਾਹਲਾ ਮਹਿੰਗਾ ਨਹੀਂ ਹੁੰਦਾ ਹੈਗਾ ਇਹ।
ਠੀਕ ਹੈ, ਬਸ ਨਿੰਮ ਦਾ ਤੇਲ ਕਹਿਣਾ?
ਹਾਂ, ਨਿੰਮ ਦਾ ਤੇਲ। ਆਪਣੇ ਕੋਈ ਗੇਂਦੇ ਲਾਏ ਨੇ, ਫੁੱਲਵਾੜੀ ਆ, ਕੋਈ ਵੀ ਚੀਜ਼ ਹੈ ਯਾਰ, ਮਤਲਬ ਤੁਹਾਡੀ ਆਪਣੇ ਲਾਈ ਹੈ ਫੁੱਲਵਾੜੀ, ਚਾਹੇ ਦਰਖਤ ਲਾਏ ਨੇ, ਉਹਦੇ ਹੀ ਮਾਰਦੇ। ਸਿਉਂਖ ਤਾਂ ਬਈ ਆਉਂਦੀ ਨਹੀਂ ਇੱਥੇ ਵਾਰੀ ਰੱਖ ਤੇ ਇਹ।
ਤੇ ਇੱਕ ਜਿਹੜੀ ਆਪਾਂ ਸਰੋਂ ਤਿਆਰ ਕਰੀ ਹੈ ਆਰਗੈਨਿਕ, ਉਹ 'ਚ ਵੀ ਨਹੀਂ ਆਪਾਂ ਕੁਛ ਪਾਇਆ, ਉਹ 'ਚ ਵੀ ਇਹਦੀ ਸਪਰੇਅ ਚੱਲ ਜੂ?
ਉਹ ਤੇ ਹੀ ਮਾਰ ਸਕਦੇ ਆ ਬਈ, ਹਾਂ।
ਉਹ ਤੇ ਵੀ ਹੁਣ ਤਾਂ ਜਿਵੇਂ ਠੰਡ ਦੇ ਵਿੱਚ ਬਈ ਤੇਲਾ ਪੈਂਦਾ ਨਹੀਂ ਸਰੋਂ 'ਚ, ਥੋੜੀ ਗਰਮੀ ਪੈ ਗਈ ਤਾਂ ਤੇਲਾ ਪਊਗਾ, ਉਦੋਂ ਇਹਦੀ ਜਗ੍ਹਾ ਤੇ ਆਪਾਂ ਮੰਨ ਕੇ ਕਿਸੇ ਕੀਟਨਾਸ਼ਕ ਦੀ ਜਗ੍ਹਾ ਤੇ ਇਹ ਕਰ ਸਕਦੇ ਹਾਂ।
ਹਾਂ, ਇਹ ਤਾਂ ਬਹੁਤ ਤਗੜੀ ਚੀਜ਼ ਆ ਬਈ। ਜੇ ਆਪਣੇ ਬਾਹਲੀ ਸਿਉਂਖ ਆ ਯਾਰ ਘਰੇ, ਤੁਸੀਂ ਇੱਕ ਲੀਰ ਚ ਨਾ ਹੁਣ ਜਿਵੇਂ ਜੰਮਿਆ ਹੋਇਆ, ਇਹਦੀ ਤੁਸੀਂ ਗੰਢ ਬਈ ਕੱਪੜੇ ਚ ਮਾੜੀ ਜਿਹੀ ਗੱਠ ਉਹ ਮਾਰ ਲਿਓ ਗੰਢ ਪਾ ਕੇ।
ਠੀਕ ਹੈ।
ਤੁਸੀਂ ਉੱਥੇ ਟੰਗ ਦਿਓ, ਉੱਥੇ ਸਿਉਂਖ ਨਹੀਂ ਆਉਂਦੀ, ਮੇਰੀ ਜ਼ਿੰਮੇਵਾਰੀ ਹੈ ਜੇ ਆ ਗਈ ਸਿਉਂਖ।
ਠੀਕ ਹੈ।
ਇੰਨੀ ਤਕੜੀ ਚੀਜ਼ ਆ ਬਈ ਇਹ।
ਠੀਕ ਹੈ, ਲਓ ਵੀ ਕਿਸਾਨ ਵੀਰੋ, ਇਹ ਚੀਜ਼ਾਂ ਜ਼ਰੂਰ ਵਰਤਿਆ ਕਰੋ ਜੇਕਰ ਤੁਸੀਂ ਆਰਗੈਨਿਕ ਖੇਤੀ ਕਰਨਾ ਚਾਹੁੰਦੇ ਹੋ।